ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਸਾਡੇ ਕੋਲ ਪਹੁੰਚੇ ਹੈ ਸਰਦਾਰ ਕਿਰਨਜੀਤ ਸਿੰਘ ਗਹਿਰੀ, ਦਲਿਤ ਮਹਾਂ ਪੰਚਾਇਤ ਦੇ ਚੇਅਰਮੈਨ ਤੇ ਕਾਂਗਰਸ ਦੇ ਜਨਰਲ ਸਕੱਤਰ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਦਿਨੋਂ ਦਿਨ ਦਲਿਤ ਸਮਾਜ ਦੇ ਉੱਤੇ ਘਟਨਾਵਾਂ ਹੋ ਰਹੀਆਂ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂ ਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਪੰਜਾਬ ਦੇ ਵਿੱਚ 40% ਆਬਾਦੀ ਦਲਿਤ ਭਾਈਚਾਰੇ ਦੀ ਹੈ, ਯਾਨੀ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਦੀ 40% ਜਿਹੜੀ ਹੈ ਆਬਾਦੀ ਹੈ। ਦਿਨੋਂ ਦਿਨ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੇ ਉੱਪਰ ਅਤਿਆਚਾਰਾਂ ਦਾ ਦਿਨੋਂ ਦਿਨ ਵਾਧਾ ਹੋ ਰਿਹਾ। ਬੜੇ ਅਫਸੋਸ ਦੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਗੂਆਂ ਨੇ, ਜਾਣੀ ਭਗਵੰਤ ਮਾਨ ਤੇ ਕੇਜਰੀਵਾਲ ਨੇ, ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਇੱਕ ਲਾਰਾ ਲਾਇਆ ਕਿ ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ, ਤੁਹਾਡੇ ਹੱਕਾਂ ਦੇ ਹਿੱਤਾਂ ਦੀ ਰਾਖੀ ਕਰਾਂਗੇ। ਐਸਸੀ ਬੀਸੀ ਸਮਾਜ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਭਰਮਾਉਣ ਵਾਸਤੇ ਇਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਫੋਟੋ ਨੂੰ ਵੀ ਵਰਤਿਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਨੂੰ ਵੀ ਵਰਤਿਆ। ਅੱਜ ਵੀ ਆਪਦੇ ਮਗਰ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਮੁੱਖ ਮੰਤਰੀ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ ਜੀ ਤੇ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਉਂਦੇ ਆ। ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ, ਅਸਲ ਦੇ ਵਿੱਚ ਕੇਜਰੀਵਾਲ ਤਾਂ ਚਲੋ ਵਿਚਾਰਾ ਜੇਲ੍ਹ 'ਚ ਹੀ ਹੈ, ਭਗਵੰਤ ਮਾਨ ਜੀ ਵੀ ਆਪਦੇ ਮਗਰ ਬਾਬਾ ਸਾਹਿਬ ਅੰਬੇਡਕਰ ਦੀ ਤਸਵੀਰ ਲਾ ਕੇ ਪ੍ਰੈਸ ਕਾਨਫਰੰਸ ਕਰਨ ਦਾ ਹੱਕ ਖੋ ਚੁੱਕੇ ਹੈ। ਕੀ ਕਾਰਨ ਹੈ ਕਿ ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ, ਜਿਹਦਾ ਚੇਅਰਮੈਨ ਇੱਕ ਐਸਸੀ ਕਿਸੇ ਵਿਅਕਤੀ ਨੂੰ ਨਿਯੁਕਤ ਕਰਨਾ ਹੈ, ਸਰਕਾਰ ਬਣੀ ਨੂੰ 3 ਸਾਲ ਦੇ ਕਰੀਬ ਸਮਾਂ ਬੀਤਣ ਦੇ ਨੇੜੇ ਹੈ, ਹੁਣ ਤੱਕ ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ ਦਾ ਕੋਈ ਚੇਅਰਮੈਨ ਇਹਨਾਂ ਨੇ ਨਹੀਂ ਲਾਇਆ, ਬਲਕਿ ਇੱਕ ਆਈਏਐਸ ਅਫਸਰ ਅਧਿਕਾਰੀ ਨੂੰ ਜਿਹੜਾ ਹੈਗਾ ਉਹਦਾ ਚਾਰਜ ਦਿੱਤਾ ਹੋਇਆ। ਦੂਸਰਾ, ਇਹ ਐਸਸੀ ਕਮਿਸ਼ਨ ਦੇ ਜਿਹੜੇ ਮੈਂਬਰ ਸੀਗੇ, ਉਹ 10 ਮੈਂਬਰ ਸੀਗੇ ਔਰ 10 ਮੈਂਬਰਾਂ ਦਾ ਟੈਨਿਓਰ ਜਿਹੜਾ ਸੀਗਾ 6 ਸਾਲ ਸੀ। ਇਹਨਾਂ ਨੇ ਉਹ 10 ਮੈਂਬਰਾਂ ਦੀ ਗਿਣਤੀ ਘਟਾ ਕੇ 5 ਕਰਤੀ ਤੇ ਜਿਹੜਾ ਸਮਾਂ ਸੀਗਾ 6 ਸਾਲ ਦਾ, ਉਹ ਉਹਨਾਂ ਨੇ ਘਟਾ ਕੇ 3 ਸਾਲ ਕਰਤਾ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਦਲਿਤਾਂ ਦੇ ਉੱਪਰ, ਐਸਸੀ ਬੀਸੀ ਲੋਕਾਂ ਦੇ ਉੱਪਰ ਦਿਨੋਂ ਦਿਨ ਅਤਿਆਚਾਰ ਵੱਧ ਰਹੇ ਹੈ ਤੇ ਜਿਹੜਾ ਐਸਸੀ ਕਮਿਸ਼ਨ ਬਣਾਇਆ ਗਿਆ ਸੀ, ਉਹ ਐਸਸੀ ਕਮਿਸ਼ਨ ਨੂੰ ਇਹਨਾਂ ਨੇ ਬੁਰੀ ਤਰ੍ਹਾਂ ਫੇਲ ਕਰਤਾ। ਐਸਸੀ ਕਮਿਸ਼ਨ ਦੀ ਕੋਈ ਪ੍ਰਤੀਕਿਰਿਆ ਨਹੀਂ, ਜਿਹਦੇ ਕੋਲ ਚਾਰਜ ਹੈਗਾ ਉਹਦੇ ਵੱਲੋਂ ਕੋਈ ਦੌਰਾ ਨਹੀਂ, ਕੋਈ ਘਟਨਾ ਸਥਲ ਤੇ ਨਹੀਂ ਜਾਂਦਾ, ਕੋਈ ਮਤਲਬ ਕਮਿਸ਼ਨ ਨੂੰ ਬਿਲਕੁਲ ਇਹਨਾਂ ਨੇ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਹੈ। ਜਿਹਦੇ ਤੋਂ ਸਪਸ਼ਟ ਤੇ ਸਾਫ਼ ਨਜ਼ਰ ਆਉਂਦਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹ ਐਂਟੀ ਸ਼ਡਿਊਲ ਕਾਸਟ ਮਾਨਸਿਕਤਾ ਵਾਲੀ ਸਰਕਾਰ ਹੈ, ਕਿਉਂਕਿ ਐਸਸੀ ਕਮਿਸ਼ਨ ਦਾ ਜਿਹੜਾ ਕੰਮ ਹੈ, ਕਿਸੇ ਨੂੰ ਨੌਕਰੀ ਦੇ ਵਿੱਚ ਪ੍ਰਮੋਸ਼ਨ ਨਹੀਂ ਮਿਲੀ, ਉਹਦੇ ਨਾਲ ਭੇਦਭਾਵ ਹੋਇਆ, ਕਿਸੇ ਕਰਮਚਾਰੀ ਨੂੰ ਜਿਹੜਾ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਨੂੰ ਮੁਅੱਤਲ ਕਰਤਾ, ਕਿਸੇ ਮਹਿਕਮੇ ਤੇ ਭਰਤੀ ਹੋਈ ਹੈ ਤੇ ਉਹ ਭਰਤੀ ਦੇ ਵਿੱਚ ਐਸਸੀ ਜਿਹੜੇ ਹੈ ਉਹਨਾਂ ਦੀ ਗਿਣਤੀ ਪੂਰੀ ਨਹੀਂ ਕੀਤੀ ਗਈ, ਕਿਸੇ ਕਾਲਜਾਂ ਦੇ ਵਿੱਚ ਜਿਹੜੀ ਐਡਮਿਸ਼ਨਾਂ ਹੋ ਰਹੀਆਂ ਹੁਣ, ਉਹਨਾਂ ਐਡਮਿਸ਼ਨਾਂ ਦੇ ਵਿੱਚ ਐਸਸੀ ਬੱਚਿਆਂ ਦੇ ਨਾਲ ਕਿਤੇ ਨਾ ਕਿਤੇ ਭੇਦਭਾਵ ਹੁੰਦਾ ਹੈ। ਨਿੱਜੀ ਕਾਲਜਾਂ ਵਾਲੇ ਜਿਹੜੇ ਹੈਗੇ ਆ, ਉਹ ਐਸਸੀ ਬੱਚਿਆਂ ਨੂੰ ਫੀਸਾਂ ਭਰਨ ਵਾਸਤੇ ਮਜਬੂਰ ਕਰਦੇ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ, ਹੋਰ ਬਹੁਤ ਸਾਰੇ ਮਸਲੇ ਹੈਗੇ ਆ ਜਿਨ੍ਹਾਂ ਨੂੰ ਐਸਸੀ ਕਮਿਸ਼ਨ ਨੇ ਆਪਦੀ ਨਜ਼ਰ ਰੱਖਣੀ ਹੁੰਦੀ ਹੈ। ਤਾਂ ਪਰ ਭਗਵੰਤ ਮਾਨ ਜੀ, ਤੁਸੀਂ ਤਾਂ ਐਸਸੀ ਕਮਿਸ਼ਨ ਦਾ ਬੇੜਾ ਬਹਾਤਾ, ਐਸਸੀ ਕਮਿਸ਼ਨ ਦੇ ਮੈਂਬਰ ਘਟਾ ਤੇ ਚੇਅਰਮੈਨ ਹਾਲੇ ਤੱਕ ਤੁਹਾਡੇ ਤੋਂ ਲੱਗਿਆ ਨਹੀਂ। ਤੋ ਇਸ ਲਈ ਇਹ ਜਿਹੜੀ ਇਹ ਮਾਨਸਿਕਤਾ, ਇਹਨੂੰ ਮਾਨਸਿਕਤਾ ਨੂੰ ਬਦਲੋ। ਪਹਿਲਾਂ ਆਮ ਆਦਮੀ ਪਾਰਟੀ ਨੇ ਧੋਖਾ ਕੀਤਾ ਐਸਸੀ ਲੋਕਾਂ ਦੇ ਨਾਲ ਝਾੜੂ ਚੋਣ ਨਿਸ਼ਾਨ ਰੱਖ ਕੇ। ਝਾੜੂ ਚੋਣ ਨਿਸ਼ਾਨ ਜਦੋਂ ਰੱਖਿਆ ਤੇ ਲੋਕਾਂ ਨੂੰ ਐਵੇਂ ਲੱਗਿਆ, ਖਾਸ ਕਰਕੇ ਸਾਡੇ ਵਾਲਮੀਕੀ ਭਾਈਚਾਰੇ ਨੂੰ, ਸਫਾਈ ਕਰਮਚਾਰੀਆਂ ਨੂੰ ਵੀ ਯਾਰ ਝਾੜੂ ਚੋਣ ਨਿਸ਼ਾਨ ਰੱਖਿਆ ਤੇ ਇਹ ਸਾਡਾ ਰੁਜ਼ਗਾਰ ਹੈ। ਸੋ ਇਹ ਬੜਾ ਵੱਡਾ ਵਹਿਮ, ਬੜਾ ਬੜਾ ਮਤਲਬ ਧੋਖਾ ਕਰਕੇ ਇਹਨਾਂ ਨੇ ਸਰਕਾਰ ਬਣਾਈ ਹੈ। ਔਰ ਦਿੱਲੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵਿੱਚ ਜਿੱਦਾਂ ਦੀ ਸਰਕਾਰ ਬਣੀ ਆ ਦੇਖ ਰਹੇ ਹੋ। ਸੋ ਬਹੁਤ ਸਾਰੇ ਜਿਹੜੇ ਘੁਟਾਲੇ, ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ, ਪਰ ਵਿਸ਼ੇਸ਼ ਤੌਰ ਤੇ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੂੰਗਾ, ਪੰਜਾਬ ਦੇ 40% ਐਸਸੀ, ਬੀਸੀ, ਐਸਸੀ ਸਮਾਜ ਨੂੰ, ਖਾਸ ਕਰਕੇ ਬੀਸੀ ਸਮਾਜ ਨੂੰ ਤੇ ਜਨਰਲ ਕੈਟਾਗਰੀ ਦੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਕਾਸਟ ਭੇਦਭਾਵ ਨਹੀਂ ਮੰਨਦੇ, ਉਹਨਾਂ ਸਾਰਿਆਂ ਨੂੰ, ਜਿਹੜੇ ਰਾਜਨੀਤਿਕ ਪਹੁੰਚ ਨਹੀਂ ਰੱਖਦੇ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਪੰਜਾਬ ਦੇ ਵਿੱਚ ਜ਼ਬਰ, ਜ਼ੁਲਮ ਤੇ ਬੇਇਨਸਾਫੀ ਨੂੰ ਅਸੀਂ ਤਾਂ ਹੀ ਬੰਦ ਕਰਾ ਸਕਦੇ ਹਾਂ। ਨੈਸ਼ਨਲ ਦਲਿਤ ਮਹਾਂ ਪੰਚਾਇਤ ਵੱਲੋਂ ਅਸੀਂ ਸਮੇਂ-ਸਮੇਂ ਮੁਤਾਬਕ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ, ਐਸਸੀ ਬੀਸੀ ਆਰਗੇਨਾਈਜੇਸ਼ਨ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਈ ਸਾਰੇ ਮਸਲੇ ਹੈਗੇ ਆ ਜਿਹੜੇ ਐਸਸੀ ਬੀਸੀ ਆਰਗੇਨਾਈਜੇਸ਼ਨਾਂ ਨੇ ਇਕੱਠੇ ਹੋ ਕੇ ਜਿਹੜੇ ਮੁਜਰਮ ਹੈਗੇ ਆ, ਉਹਨਾਂ ਨੂੰ ਸਜ਼ਾ ਦਿਵਾਉਣ ਦਾ ਕੰਮ ਕੀਤਾ ਹੈ। ਤੇ ਅੱਗੇ ਤੋਂ ਵੀ ਨੈਸ਼ਨਲ ਦਲਿਤ ਮਹਾਂ ਪੰਚਾਇਤ ਦੇ ਪਲੇਟਫਾਰਮ ਤੋਂ ਅਸੀਂ ਪੰਜਾਬ ਦੇ ਵਿੱਚ ਐਸਸੀ ਬੀਸੀ ਲੋਕਾਂ ਦੇ ਉੱਪਰ ਹੁੰਦੇ ਜ਼ੁਲਮ ਨੂੰ ਬੰਦ ਕਰਾਉਣ ਲਈ ਆਪਣੀ ਲੜਾਈ ਜਾਰੀ ਰੱਖਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।